ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਬਹੁਤ ਹੀ ਗੰਭੀਰ ਅਤੇ ਚਿੰਤਾ ਦਾ ਵਿਸ਼ਾ ਲੈ ਕੇ ਆਪ ਜੀ ਦੇ ਮੁਖਾਤਬ ਹੋਇਆ। ਪੰਜਾਬ ਵਿੱਚ ਸਾਧ ਸੰਗਤ ਜੀ ਅੰਧ ਵਿਸ਼ਵਾਸ ਫੈਲਾਉਣ ਦਾ ਅਲਫ ਨੰਗਾ ਨਾਚ ਹੋ ਰਿਹਾ, ਅਲਫ ਨੰਗਾ ਨਾਚ। ਔਰ ਸਭ ਤੋਂ ਅਫਸੋਸ ਦੀ ਗੱਲ ਹੈ, ਇਸ ਨਾਚ ਨੂੰ ਰੋਕਣ ਵਾਲਾ, ਟੋਕਣ ਵਾਲਾ ਕੋਈ ਨਹੀਂ। ਇਸ ਅੰਧ ਵਿਸ਼ਵਾਸ ਫੈਲਾਉਣ ਦੇ ਘਿਨੌਣੇ ਅਤੇ ਅਤ ਨਿੰਦਣਯੋਗ ਕਾਰਜ ਵਿੱਚ ਕੁਝ ਧਰਮ ਦੇ ਨਾਂ ਤੇ ਠੱਗੀਆਂ ਕਰਨ ਵਾਲੇ ਕਾਰੋਬਾਰੀ ਬੰਦਿਆਂ ਦਾ ਬਹੁਤ ਵੱਡਾ ਹੱਥ ਹੈ। ਪਲੈਨਡ ਨਾਟਕ ਕਰ ਕਰਕੇ ਲੋਕਾਂ ਨੂੰ ਦਿਸ਼ਾਹੀਨ ਕਰ ਰਹੇ ਨੇ, ਲੋਕਾਂ ਨੂੰ ਭਟਕਾ ਰਹੇ ਨੇ, ਲੋਕਾਂ ਨੂੰ ਭ੍ਰਮਿਤ ਕਰ ਰਹੇ ਨੇ ਤੇ ਲੋਕਾਂ ਕੋਲ ਪੈਸੇ ਠੱਗ ਰਹੇ ਨੇ। ਕੁਝ ਭੋਲੇ ਭਾਲੇ ਲੋਕ ਜਿਨ੍ਹਾਂ ਕੋਲ ਮਾਨਸਿਕ ਤਾਕਤ ਨਹੀਂ ਹੈ, ਉਹ ਇਹਨਾਂ ਨੂੰ ਦੇਖ ਦੇਖ ਕੇ, ਸੁਣ ਸੁਣ ਕੇ ਭਟਕ ਰਹੇ ਨੇ ਤੇ ਆਪਣੇ ਘਰ ਦੇ ਘਰ ਬਰਬਾਦ ਕਰ ਰਹੇ। ਚਮਤਕਾਰ ਦਿਖਾਉਣ ਦੇ ਇਹਨਾਂ ਵੱਲੋਂ ਕੀਤੇ ਜਾਂਦੇ ਪ੍ਰੀ ਪਲਾਨ ਨਾਟਕਾਂ ਵਿੱਚ ਪਹਿਲੇ ਜਿੱਥੇ ਜਨਮ ਜਾਤ ਅਤੇ ਗੰਭੀਰ ਬਿਮਾਰੀਆਂ ਦਾ ਹੱਥ ਲਾ ਕੇ, ਫਾਇਰ ਕਹਿ ਕੇ, ਬਿਮਾਰੀ ਭਾਗ ਜਾ ਭਾਗ ਜਾ ਕਹਿ ਕੇ ਇਲਾਜ ਕਰਨ ਦਾ ਪ੍ਰਦਰਸ਼ਨ ਕੀਤਾ ਜਾਂਦਾ ਸੀ, ਹੁਣ ਸਾਧ ਸੰਗਤ ਜੀ ਗੱਲ ਹੋਰ ਅੱਗੇ ਵੱਧ ਗਈ ਹੈ। ਹੁਣ ਇੱਥੇ ਤੱਕ ਇਹ ਮੁਰਦਿਆਂ ਨੂੰ ਜਿਉਂਦਾ ਕਰਨ ਦਾ ਬਹੁਤ ਵੱਡਾ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਨੂੰ ਦੇਖ ਕੇ ਕਈ ਆਪਣੇ ਘਰ ਉਜਾੜ ਰਹੇ ਨੇ। ਜੇ ਕੋਈ ਮੇਰੇ ਵਰਗਾ ਬੰਦਾ ਇਹਨਾਂ ਲੋਕਾਂ ਨੂੰ ਤੰਜ ਕਰ ਦੇਵੇ, ਮਖੌਲੇ ਵਾਲੇ ਲਿਹਾਜ਼ 'ਚ ਕਹਿ ਦੇਵੇ ਬਈ ਤੁਹਾਡੀ ਤੇ ਬੜੀ ਬੜੀ ਤਾਕਤ ਹੈ, ਤੁਸੀਂ ਤੇ ਮੁਰਦੇ ਨੂੰ ਜਿਉਂਦਾ ਕਰ ਦਿੰਦੇ ਹੋ, ਤੇ ਅੱਗੋਂ ਆਪਣੀ ਸ਼ਰਮਸਾਰੀ ਟਾਲਣ ਵਾਸਤੇ ਕਹਿੰਦੇ ਨੇ, ਨਹੀਂ ਇਹ ਤਾਕਤ ਸਾਡੀ ਨਹੀਂ ਹੈ, ਇਸ ਤਾਕਤ ਸਾਡੇ ਪ੍ਰਭੂ ਦੀ ਹੈ ਤੇ ਅਸੀਂ ਪ੍ਰਭੂ ਦੇ ਪੁੱਤਰ ਹਾਂ। ਉਸ ਪ੍ਰਭੂ ਨੇ ਸਾਨੂੰ ਆਪਣੇ ਪੁੱਤਰਾਂ ਨੂੰ ਇਹ ਤਾਕਤ ਦਿੱਤੀ ਹੈ, ਉਸੇ ਤਾਕਤ ਰਾਹੀਂ ਅਸੀਂ ਜਨਮਜਾਤ ਰੋਗਾਂ ਨੂੰ ਦੂਰ ਕਰਨੇ ਆ ਤੇ ਮੁਰਦਿਆਂ ਨੂੰ ਜਿਉਂਦਾ ਕਰਨੇ ਆ। ਭੋਲੇ ਭਾਲੇ ਲੋਕ ਜਿਨ੍ਹਾਂ ਕੋਲ ਮਾਨਸਿਕ ਤਾਕਤ ਨਹੀਂ ਹੈ, ਗੱਲ ਸਮਝਣ ਦੀ ਸਮਰੱਥਾ ਨਹੀਂ ਹੈ, ਗੱਲ ਨੂੰ ਵਿਚਾਰਨ ਦੀ ਤਾਕਤ ਨਹੀਂ ਹੈ, ਉਹ ਇਸ ਜਾਲ ਦੇ ਵਿੱਚ ਫਸ ਰਹੇ ਨੇ ਤੇ ਆਪਣੇ ਘਰ ਦੇ ਘਰ ਉਜਾੜ ਰਹੇ ਨੇ। ਇੱਕ ਤਰਨ ਤਾਰਨ ਦੀ ਘਟਨਾ ਮੈਂ ਆਪ ਜੀ ਨਾਲ ਸਾਂਝੀ ਕਰ ਰਿਹਾ। ਇੱਕ ਨੌਜਵਾਨ ਦੇ ਮਨ ਵਿੱਚ ਇਹ ਗੱਲ ਘਰ ਕਰ ਗਈ ਕਿ ਪ੍ਰਭੂ ਈਸਾ ਮਸੀਹ ਦੇ ਵਿੱਚ ਮੁਰਦੇ ਨੂੰ ਜਿੰਦਾ ਕਰਨ ਦੀ ਤਾਕਤ ਹੈ। ਧਿਆਨ ਨਾਲ ਸੁਣਿਓ। ਉਸ ਭੋਲੇ ਭਾਲੇ ਨੌਜਵਾਨ ਦੇ ਮਨ ਵਿੱਚ ਇਹ ਗੱਲ ਘਰ ਕਰ ਗਈ ਵੀ ਪ੍ਰਭੂ ਈਸਾ ਮਸੀਹ ਵਿੱਚ ਮੁਰਦੇ ਨੂੰ ਜਿੰਦਾ ਕਰਨ ਦੀ ਤਾਕਤ ਹੈ, ਤੇ ਉਹ ਇਹ ਤਾਕਤ ਆਪਣੇ ਪੁੱਤਰਾਂ ਨੂੰ ਦੇ ਕੇ ਪੁੱਤਰਾਂ ਨੂੰ ਇੰਨੀ ਸਮਰੱਥਾ ਦਿੰਦਾ ਹੈ ਕਿ ਉਹ ਮੁਰਦਿਆਂ ਨੂੰ ਜਿੰਦਾ ਕਰ ਦੇਣ, ਜੋ ਕਿ ਇਹਨਾਂ ਨਾਟਕਾਂ 'ਚ ਦਿਖਾਇਆ ਜਾਂਦਾ ਵੀ ਪ੍ਰਭੂ ਦੀ ਤਾਕਤ ਹੈ, ਉਹਨੇ ਸਾਨੂੰ ਦਿੱਤੀ, ਅਸੀਂ ਪੁੱਤਰ ਹਾਂ ਤੇ ਇਸ ਤਾਕਤ ਦੀ ਵਰਤੋਂ ਕਰਕੇ ਅਸੀਂ ਮੁਰਦਿਆਂ ਨੂੰ ਜਿੰਦਾ ਕਰ ਰਹੇ ਹਾਂ ਤੇ ਜਨਮਜਾਤ ਰੋਗਾਂ ਨੂੰ ਠੀਕ ਕਰਦੇ ਹਾਂ। ਕਈ ਆਪ ਜੀ ਨੇ ਕਲਿੱਪਾਂ ਦੇਖੀਆਂ ਹੋਣਗੀਆਂ, ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਕੋਈ ਜਨਮਜਾਤ ਗੂੰਗਾ ਹੈ, ਉਹਦੇ ਸਿਰ ਤੇ ਹੱਥ ਰੱਖਿਆ, ਉਹ ਬੋਲਣ ਲੱਗ ਗਿਆ। ਕੋਈ ਜਨਮਜਾਤ ਬੋਲਾ ਹੈ, ਉਹਨੂੰ ਫਾਇਰ ਫਾਇਰ ਕਿਹਾ, ਉਹ ਸੁਣਨ ਲੱਗ ਗਿਆ।
ਕੋਈ ਅਪਾਹਜ ਹੈ, ਉਹਦੇ ਕੋਲ ਖਲੋ ਕੇ ਫਾਇਰ ਫਾਇਰ ਕੀਤਾ ਤੇ ਉਹ ਦੌੜਨ ਲੱਗ ਗਿਆ। ਤੇ ਕੋਈ ਮੁਰਦਾ ਲੈ ਕੇ ਆਏ, ਉਹਦੇ ਕੋਲ ਖਲੋ ਕੇ ਫਾਇਰ ਫਾਇਰ ਕੀਤਾ ਤੇ ਉਹ ਜਿਉਂਦਾ ਹੋ ਗਿਆ। ਕਈ ਮੈਂ ਇਸ ਤਰ੍ਹਾਂ ਦੇ ਕਲਿੱਪ ਆਪ ਵੀ ਦੇਖੇ ਨੇ ਕਿ ਕੋਈ ਬਹੁਤ ਗੰਭੀਰ ਬਿਮਾਰੀ ਦਾ ਪੇਸ਼ੈਂਟ ਹੈ, ਕਿਸੇ ਨੂੰ ਏਡਸ ਹੈ, ਉਹਦੇ ਕੋਲ ਖਲੋ ਕੇ ਫਾਇਰ ਫਾਇਰ ਕੀਤਾ ਤੇ ਉਹ ਏਡਸ ਬਿਲਕੁਲ ਠੀਕ ਹੋ ਗਈ। ਕਿਸੇ ਨੂੰ ਫੋਰਥ ਕਲਾਸ ਦਾ ਕੈਂਸਰ ਹੈ, ਉਸ ਦੇ ਕੋਲ ਖਲੋ ਕੇ ਬਿਮਾਰੀ ਭਾਗ ਜਾ, ਬਿਮਾਰੀ ਭਾਗ ਜਾ ਕਿਹਾ ਤੇ ਉਹ ਨੌ ਬਰ ਨੌ ਹੋ ਗਿਆ। ਸੋ ਇਹ ਚੀਜ਼ਾਂ ਦੇਖ ਕੇ ਉਸ ਨੌਜਵਾਨ ਦੇ ਮਨ ਦੇ ਅੰਦਰ ਇਹ ਗੱਲ ਘਰ ਕਰ ਗਈ ਵੀ ਪ੍ਰਭੂ ਈਸਾ ਮਸੀਹ 'ਚ ਬਹੁਤ ਤਾਕਤ ਹੈ, ਉਹ ਮੁਰਦੇ ਨੂੰ ਜਿਉਂਦਾ ਕਰ ਸਕਦਾ ਹੈ ਤੇ ਉਹ ਆਪਣੇ ਪੁੱਤਰ ਨੂੰ ਵੀ ਇਹ ਤਾਕਤ ਦਿੰਦਾ ਹੈ ਕਿ ਉਹਦੇ ਪੁੱਤਰ ਹੀ ਮੁਰਦੇ ਨੂੰ ਜਿੰਦਾ ਕਰ ਸਕਣ। ਇਹ ਗੱਲ ਉਹਦੇ ਮਨ ਮਨ ਦੇ ਅੰਦਰ ਘਰ ਕਰ ਗਈ ਤੇ ਉਹ ਹਰ ਵੇਲੇ ਪ੍ਰਭੂ ਈਸਾ ਮਸੀਹ ਦੇ ਗੁਣ ਗਾਇਆ ਕਰੇ, ਹਰ ਵੇਲੇ ਮੇਰਾ ਜੱਸੂ ਮੇਰਾ ਜੱਸੂ ਕਰਿਆ ਕਰੇ। ਤੇ ਕੁਝ ਦਿਨ ਮੇਰਾ ਜੱਸੂ ਮੇਰਾ ਜੱਸੂ ਕਰਕੇ ਉਹਦੇ ਮਨ ਦੇ ਵਿੱਚ ਇਹ ਵਿਸ਼ਵਾਸ ਦ੍ਰਿੜ ਹੋ ਗਿਆ ਕਿ ਮੈਂ ਵੀ ਹੁਣ ਪ੍ਰਭੂ ਯਿਸੂ ਮਸੀਹ ਦਾ ਪੁੱਤਰ ਬਣ ਗਿਆ ਤੇ ਮੇਰੇ ਅੰਦਰ ਹੀ ਮੁਰਦੇ ਨੂੰ ਜਿੰਦਾ ਕਰਨ ਦੀ ਤਾਕਤ ਆ ਗਈ। ਜਿਹੜੀ ਗੱਲ ਮੈਂ ਕਹਿ ਰਿਹਾ, ਆਪ ਜੀ ਨੂੰ ਵੀਡੀਓ ਦਿਖਾਵਾਂਗਾ, ਆਪ ਜੀ ਨੇ ਦੇਖਣਾ, ਸੱਚੀ ਘਟਨਾ ਤਰਨ ਤਾਰਨ ਦੀ। ਹੁਣ ਉਹਨੂੰ ਚਾਹੀਦਾ ਸੀ ਮੁਰਦਾ ਆਪਣੀ ਕਲਾ ਦਾ ਪ੍ਰਦਰਸ਼ਨ ਕਰਨ ਵਾਸਤੇ। ਵਿਸ਼ਵਾਸ ਬਿਲਕੁਲ ਦ੍ਰਿੜ ਹੋ ਗਿਆ ਕਿ ਮੈਂ ਕਰ ਸਕਦਾ। ਹੁਣ ਉਸ ਨੂੰ ਚਾਹੀਦਾ ਸੀ ਕਿ ਮੁਰਦਾ ਜਿਸ ਨੂੰ ਜਿਉਂਦਾ ਕਰਕੇ ਆਪਣੀ ਕਲਾ ਦਾ ਪ੍ਰਦਰਸ਼ਨ ਕਰ ਸਕੇ, ਤੇ ਮੁਰਦਾ ਲਿਆਵੇ ਕਿੱਥੋਂ? ਮੁਰਦਾ ਸਾਧ ਸੰਗਤ ਜੀ ਮਿਲੇ ਨਾ, ਤੇ ਉਸਨੇ ਕੀ ਕੀਤਾ? ਦੇਖੋ ਅੰਧ ਵਿਸ਼ਵਾਸ ਕਿਵੇਂ ਸਿਰ ਤੇ ਚੜ੍ਹ ਕੇ ਬੋਲਦਾ। ਉਹਨੇ ਕੀ ਕੀਤਾ? ਆਪਣੇ ਪਿਓ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਆਪਣੇ ਪਿਓ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਤੇ ਮਾਰ ਕੇ ਉਸ ਤੋਂ ਬਾਅਦ ਆਪਣੇ ਰਿਸ਼ਤੇਦਾਰਾਂ ਨੂੰ ਇਕੱਠਾ ਕਰਕੇ ਕਹਿੰਦਾ, ਦੇਖੋ ਮੈਂ ਯਿਸੂ ਮਸੀਹ ਦਾ ਪੁੱਤਰ ਹਾਂ, ਮੇਰੇ ਅੰਦਰ ਤਾਕਤ ਹੈ, ਮੈਨੂੰ ਯਿਸੂ ਮਸੀਹ ਨੇ ਤਾਕਤ ਦਿੱਤੀ ਹੈ ਮੁਰਦੇ ਨੂੰ ਜਿੰਦਾ ਕਰਨ ਦੀ। ਇਹ ਮੇਰਾ ਪਿਓ ਮਰਿਆ ਪਿਆ, ਮੈਂ ਉਸ ਨੂੰ ਜਿੰਦਾ ਕਰਕੇ ਦਿਖਾਨਾ। ਇਹ ਸਾਧ ਸੰਗਤ ਜੀ ਮਰੇ ਪਿਓ ਕੋਲ ਖੜਾ ਹੋ ਗਿਆ, ਖੜਾ ਹੋ ਕੇ ਕਰੀਏ ਫਾਇਰ ਫਾਇਰ ਫਾਇਰ। ਹੁਣ ਸਾਧ ਸੰਗਤ ਜੀ ਨਕਲੀ ਮੁਰਦਾ ਹੋਵੇ ਤੇ ਉਹ ਉੱਠੇ, ਅਸਲੀ ਮੁਰਦੇ ਨੇ ਕਿੱਥੋਂ ਉੱਠਣਾ? ਉਸ ਨੌਜਵਾਨ ਨੂੰ ਸਾਧ ਸੰਗਤ ਜੀ ਇਹ ਨਹੀਂ ਸੀ ਪਤਾ ਕਿ ਇਹ ਜਿਹੜੇ ਵੀਡੀਓ ਦੇ ਵਿੱਚ ਦਿਖਾਉਂਦੇ ਨੇ ਮੁਰਦੇ ਨੂੰ ਜਿਵਾਲਦੇ ਨੇ, ਇਹ ਨਕਲੀ ਮੁਰਦੇ ਹੁੰਦੇ ਨੇ, ਇਹ ਸਾਰੇ ਪਲਾਨ ਡਰਾਮੇ ਹੁੰਦੇ ਨੇ, ਕਿਸੇ ਵਿੱਚ ਇੰਨੀ ਤਾਕਤ ਨਹੀਂ ਹੈ ਕਿ ਕਿਸੇ ਮੁਰਦੇ ਨੂੰ ਜਿਉਂਦਾ ਕਰ ਸਕੇ। ਲੇਕਿਨ ਉਹ ਨੌਜਵਾਨ ਦੇ ਅੰਦਰ ਇਹ ਗੱਲ ਦ੍ਰਿੜ ਹੋ ਗਈ ਤੇ ਉਸਨੇ ਆਪਣੇ ਜਿੰਦੇ ਜਾਗਦੇ ਪਿਓ ਨੂੰ ਮਾਰ ਦਿੱਤਾ, ਸਿਰਫ ਇਹ ਦਿਖਾਉਣ ਵਾਸਤੇ ਕਿ ਮੈਂ ਵੀ ਮੁਰਦੇ ਨੂੰ ਜਿਉਂਦਾ ਕਰ ਸਕਦਾ। ਮਾਰ ਕੇ ਰਿਸ਼ਤੇਦਾਰਾਂ ਨੂੰ ਇਕੱਠਾ ਕਰ ਲਿਆ, ਇਕੱਠਾ ਕਰਕੇ ਕੋਲ ਖਲੋ ਗਿਆ ਤੇ ਜਿਵੇਂ ਪਾਸਟਰ ਕਰਦੇ ਨੇ, ਕੋਲ ਖਲੋ ਕੇ ਕਰੀਏ ਫਾਇਰ ਫਾਇਰ ਫਾਇਰ। ਤੇ ਕੋਈ ਨਕਲੀ ਮੁਰਦਾ ਹੋਵੇ ਸਾਧ ਸੰਗਤ ਜੀ ਤੇ ਉੱਠੇ, ਉਹ ਤੇ ਅਸਲੀ ਮੁਰਦਾ ਸੀ। ਸਿੱਟਾ ਕੀ ਨਿਕਲਿਆ? ਜਿੰਦਾ ਜਾਗਦਾ ਪਿਓ ਮਰ ਗਿਆ, ਉਸ ਨੌਜਵਾਨ ਦੇ ਉੱਤੇ ਤਿੰਨ ਸੌ ਦੋ ਦਾ ਪਰਚਾ ਬਣ ਗਿਆ, ਵਸਦਾ ਵਸਾਇਆ ਸਾਧ ਸੰਗਤ ਜੀ ਘਰ ਉਜੜ ਗਿਆ। ਉਸ ਕਿੱਸੇ ਦੀ ਪਹਿਲੇ ਆਪ ਜੀ ਵੀਡੀਓ ਦੇਖੋ, ਬਾਕੀ ਗੱਲ ਮੈਂ ਬਾਅਦ ਵਿੱਚ ਆਪ ਜੀ ਨਾਲ ਸਾਂਝੀ ਕਰਾਂਗਾ।
ਆ ਸਾਰੇ ਪਿੰਡ ਵਾਲੇ ਗਵਾਹ ਵਾ। ਦੱਸੋ ਹੁਣ ਤੁਸੀਂ ਕਿ ਇਹ ਜੱਸੂ ਕਹਿੰਦਾ ਨਾ ਕਿ ਇਹ ਜੱਸੂ ਮੇਰਾ ਜੱਸੂ ਤੇ ਜੱਸੂ ਨੇ ਮੇਰੇ ਪਿਓ ਦੇ ਵਿੱਚ ਜਾਨ ਪਾ ਦੇਣੀ ਆ।
ਕਿੰਨੇ ਮਾਰਿਆ ਹੁਣ ਦੱਸੋ, ਦੱਸੋ ਭਾਜੀ ਤੁਸੀਂ। ਹਾਂਜੀ ਵੇਖੋ, ਇਹ ਜੱਸੂ ਦਾ ਭਗਤ ਹੀ ਹੈ ਜਿੰਨੇ ਆਪਣੇ ਪਿਓ ਦੀ ਇਹ ਹਾਲਤ ਕਰਕੇ ਮਾਰਿਆ ਹੋਇਆ। ਇਹਨੂੰ ਚੁੱਕਿਓ ਮੜਾ ਜਿਹਾ ਚਾਦਰ। ਆਹ ਵੇਖੋ, ਇਹ ਜੱਸੂ ਦਾ ਭਗਤ, ਆ ਜੱਸੂ ਦਾ ਭਗਤ ਜਿੰਨੇ ਆਪਣੇ ਪਿਓ ਨੂੰ ਮਾਰਤਾ।
ਸਕਦਾ ਪ੍ਰਭੂ ਯਿਸੂ ਮੇਰੇ ਪਿਓ ਨੂੰ ਜਿੰਦਾ ਕਰ ਸਕਦਾ ਵਾ।
ਲੜਕੇ ਨੂੰ ਆਪਣੇ ਨੂੰ ਮਾਟੀ ਦੇਣਾ ਜੋ
ਪ੍ਰਭੂ ਯਿਸੂ ਮਰੇ ਸਾਹ ਪਾ ਸਕਦਾ ਵਾ। ਡਾਕਟਰ ਜਵਾਬ ਦੇ ਸਕਦੇ ਆ, ਯਿਸੂ ਨਹੀਂ ਮੈਨੂੰ ਜਵਾਬ ਦੇ ਸਕਦਾ। ਪ੍ਰਭੂ ਯਿਸੂ ਮੇਰਾ ਪਿਓ ਜਿੰਦਾ ਕਰ, ਅੱਜ ਵੱਡਾ ਬੇਟੀ ਚਮਤਕਾਰ ਕਰ। ਪ੍ਰਭੂ ਯਿਸੂ ਨਾਲ ਮੈਂ ਗੱਲਬਾਤ ਆ, ਪ੍ਰਭੂ ਯਿਸੂ ਮੇਰੀ ਮੰਨ ਰਿਹਾ ਵਾ। ਆ ਬਾਬਾ ਜਿੱਤ ਰਿਹਾ, ਉਹ ਕਿਰਨੇ ਆ ਵੀਡੀਓ ਪਾ ਰਹੀ ਆ, ਜਿਹਨੂੰ ਮਰਜ਼ੀ ਪਾਵੇ, ਅਰਕ ਨਰੂਲਾ ਨੂੰ ਪਾਵੇ, ਅਰਕ ਨਰੂਲਾ ਜਿੱਤੇਗਾ। ਇਹ ਤੇ ਸਾਈ ਜਿੱਤਣਗੇ। ਪ੍ਰਭੂ ਯਿਸੂ ਦੀ ਬਾਣੀ, ਪ੍ਰਭੂ ਯਿਸੂ ਦੀ ਬਾਣੀ, ਇਹ ਤੇ ਸੱਤ ਪਾਸਟਰ ਜਿੱਤੇਗਾ।
ਸਾਈਆਂ ਨੂੰ ਜਿਤਾ ਦੇ ਆਪਣੇ ਇੱਥੇ।
ਤੁਸੀਂ ਸਾਰੇ ਬਾਬਿਆਂ ਨੂੰ ਕੁੱਤੇ ਕਿਤਾਬ ਤੋਂ। ਇਹ ਤਾਂ ਮੋਦੀ ਫੇਲ, ਇਹ ਤਾਂ ਮੋਦੀ ਫੇਲ। ਇਹ ਯਾਰ ਹੋਰ ਤੇ ਸ਼ੁਰੂ ਕਰਾਂ ਕਰੋ, ਕਦੋਂ ਤੇ ਸ਼ੁਰੂ ਕਰਾਂ
ਨਰੂਲਾ ਦਾ ਨੰਬਰ ਹੈਗਾ ਮੈਨੂੰ, ਉੱਪਰ ਇੱਥੇ ਵੀ ਵੇਖ ਲੈਣਾ ਨਾ ਜਿਹੜਾ।
ਦੱਸ ਹੋਰ, ਹੋਰ ਕੀ ਕਹਿਣਾ?
ਕਦ ਕਰਾਂ
ਮੈਂ ਜੱਸੂ ਨੂੰ ਗਾਲਾਂ ਕਿਉਂ ਕੱਢਾਂ?
ਆਲੇ ਪਾਸੇ
ਦੱਸ, ਪਿਓ ਨੂੰ ਸਹੀ ਕਰੂਗਾ? ਪਿਓ ਨੂੰ ਤੇ ਤੂੰ ਮਾਰਦਾ, ਪਿਓ ਨੂੰ ਤੇਰੇ ਨੂੰ ਜਿੰਦਾ ਕਰੂਗਾ ਜੱਸੂ?
ਕਿਆ ਤਾਂ ਪ੍ਰਭੂ ਯਿਸੂ ਦੇ ਨਾਮ ਆਹ ਕਰ ਸਕਦਾ ਯਿਸੂ ਦੇ ਨਾਮ ਚ ਆਮੀਨ।
ਕਿੱਦਾਂ?
ਪ੍ਰਭੂ ਯਿਸੂ ਜੀ ਖੜਾ ਹੋ ਸਕਦਾ ਮੇਰਾ ਪਿਓ।
ਪਿਓ ਨੇ ਤੇ ਮਾਰ ਮਾਰਤਾ ਤੇਰੇ ਪਿਓ ਨੂੰ ਜੱਸੂ ਨੇ ਤੇ।
ਤਾਂ ਤੈਨੂੰ ਤੂੰ ਤੂੰ ਬਾਬਾ ਕੋ ਕਰਾ ਸਕਦੀ ਜਿੰਦਾ ਤੇਰਾ ਬਾਬਾ ਕਿਆ ਕਰਦਾ ਰਿਹਾ ਤੇ ਪਿਓ ਨੂੰ ਤੁਸੀਂ ਫੇਰ ਜੋ ਯਿਸੂ ਦੇ ਨਾਮ।
ਮੇਰੇ ਬਾਬੇ ਨੇ ਮਾਰਿਆ ਉਹਨੂੰ? ਮੇਰੇ ਬਾਬੇ ਨੇ ਮਾਰਿਆ?
ਸਾਧ ਸੰਗਤ ਜੀ, ਇੱਥੇ ਸਭ ਤੋਂ ਵੱਡੀ ਅਫਸੋਸਨਾਕ ਤੇ ਸ਼ਰਮਸਾਰ ਕਰਨ ਵਾਲੀ ਗੱਲ ਇਹ ਹੈ ਕਿ ਜਿਹੜੇ ਸਾਡੇ ਪ੍ਰਚਾਰਕ ਹਰ ਗੱਲ ਨੂੰ ਤਰਕ ਦੀ ਕਸਵੱਟੀ ਤੇ ਕੱਸ ਕੇ ਆਪਣੇ ਆਪ ਨੂੰ ਬਹੁਤ ਵੱਡੇ ਬੁੱਧੀਜੀਵੀ ਸਿੱਧ ਕਰਦੇ ਨੇ, ਜਿਹੜੇ ਪ੍ਰਮਾਣਿਕ ਇਤਿਹਾਸ ਤੇ ਵੀ ਕਿੰਤੂ ਪਰੰਤੂ ਕਰਕੇ ਤਰਕ ਦੀ ਕਸਵੱਟੀ ਤੇ ਕੱਸ ਕੇ ਕਿੰਤੂ ਪਰੰਤੂ ਕਰਕੇ ਆਪਣੇ ਆਪ ਨੂੰ ਬਹੁਤ ਵੱਡੇ ਬੁੱਧੀਜੀਵੀ ਸਾਬਤ ਕਰਨਾ ਚਾਹੁੰਦੇ ਨੇ, ਜਿਹੜੇ ਕਹਿੰਦੇ ਨੇ ਹਾਥੀ ਦੇ ਮੱਥੇ ਦੇ ਵਿੱਚ ਨਾਗਣੀ ਕਿਵੇਂ ਵਸ ਸਕਦੀ, ਇਸ਼ਾਰਾ ਸਮਝਿਓ। ਜਿਹੜੇ ਤਰਕ ਕਰਦੇ ਨੇ ਪ੍ਰਮਾਣਿਕ ਇਤਿਹਾਸ ਦੇ ਉੱਤੇ, ਇੰਨੇ ਤਾਂ ਕਹਿ ਦਿੰਦੇ ਨੇ ਹਾਥੀ ਦੇ ਸਿਰ ਤੇ ਲੋਹੇ ਦੀਆਂ ਮੋਟੀਆਂ-ਮੋਟੀਆਂ ਢਾਲਾਂ ਆਉਂਦੀਆਂ ਨੇ, ਉਹਦੇ ਵਿੱਚ ਨਾਗਣੀ ਕਿਵੇਂ ਵੜ ਸਕਦੀ ਹੈ? ਕਹਿੰਦੇ ਨੇ ਹਾਂ ਅਸੀਂ ਇਹ ਮੰਨ ਸਕਦੇ ਹਾਂ ਕਿ ਨਾਗਣੀ ਅੱਖ ਵਿੱਚ ਮਾਰੀ। ਇਸ਼ਾਰਾ ਸਮਝ ਰਹੇ ਹੋ? ਹਰ ਗੱਲ ਨੂੰ ਜਿਹੜੇ ਵਿਦਵਾਨ ਸੱਜਣ, ਜਿਹੜੇ ਪ੍ਰਚਾਰਕ ਤਰਕ ਦੀ ਕਸਵੱਟੀ ਤੇ ਕੱਸ ਕੇ ਗੱਲ ਕਰਦੇ ਨੇ ਤੇ ਆਪਣੇ ਆਪ ਨੂੰ ਬਹੁਤ ਵੱਡਾ ਬੁੱਧੀਜੀਵੀ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਨੇ, ਇਸ ਬਹੁਤ ਵੱਡੇ ਹੋ ਰਹੇ ਡਰਾਮੇ ਦੇ ਉੱਤੇ ਉਹ ਵੀ ਖਾਮੋਸ਼ ਨੇ। ਬਹੁਤ ਹੈਰਾਨੀ ਵਾਲੀ ਗੱਲ ਹੈ। ਤੇ ਸਾਧ ਸੰਗਤ, ਜਿਹੜੇ ਤਰਕਸ਼ੀਲ ਨੇ, ਜਿਨ੍ਹਾਂ ਨੇ ਆਪਣੀ ਸਾਖ ਹੀ ਤਰਕ ਦੇ ਨਾਂ ਤੇ ਬਣਾਈ ਹੈ ਕਿ ਅਸੀਂ ਹਰ ਗੱਲ ਨੂੰ ਤਰਕ ਦੀ ਕਸਵੱਟੀ ਤੇ ਕੱਸਾਂਗੇ ਤੇ ਆਪਣੇ ਆਪ ਨੂੰ ਬਹੁਤ ਵੱਡੇ ਬੁੱਧੀਜੀਵੀ ਤੇ ਬਹੁਤ ਵੱਡੇ ਦਿਮਾਗਸ਼ੀਲ ਕਹਿੰਦੇ ਨੇ, ਉਹ ਤਰਕਸ਼ੀਲ ਵੀ ਬਹੁਤ ਹੈਰਾਨੀਜਨਕ ਚੁੱਪੀ ਸਾਧ ਕੇ ਬੈਠੇ ਨੇ। ਮੈਂ ਸੋਚਦਾ ਕਿ ਇਹਨਾਂ ਵਿਦਵਾਨਾਂ ਨੂੰ ਜਿਹੜੇ ਤਰਕਸ਼ੀਲ ਨੇ, ਹਰ ਗੱਲ ਨੂੰ ਤਰਕ ਦੀ ਕਸਵੱਟੀ ਤੇ ਕੱਸਦੇ ਨੇ, ਜੇ ਇਹ ਇਹਨਾਂ ਵੱਲੋਂ ਫੈਲਾਏ ਜਾ ਰਹੇ ਅੰਧ ਵਿਸ਼ਵਾਸ ਜੋ ਕਿ ਸਰੇਆਮ ਪ੍ਰਦਰਸ਼ਨ ਕਰ ਰਹੇ ਨੇ, ਮੁਰਦੇ ਨੂੰ ਜਵਾਲਣ ਤੱਕ ਦਿਖਾ ਦਿੰਦੇ ਨੇ, ਅੰਨੇ ਨੂੰ ਦਿਖਾਉਣ ਦੀ ਤਾਕਤ ਦਿਖਾ ਦਿੰਦੇ ਨੇ, ਬੋਲੇ ਨੂੰ ਸੁਣਨ ਦੀ ਤਾਕਤ ਦਿਖਾ ਦਿੰਦੇ ਨੇ, ਗੁੰਗੇ ਨੂੰ ਬੋਲਣ ਦੀ ਤਾਕਤ ਦਿਖਾ ਦਿੰਦੇ ਨੇ, ਵੀਲ ਚੇਅਰ ਦੇ ਪਏ ਨੂੰ ਦੌੜਨ ਲਾ ਦਿੰਦੇ ਨੇ, ਜਿਸ ਨੂੰ ਏਡਸ ਹੈ ਉਸ ਦੇ ਸਿਰ ਤੇ ਹੱਥ ਰੱਖ ਕੇ ਉਹਦਾ ਏਡਸ ਦੂਰ ਕਰ ਦਿੰਦੇ ਨੇ, ਜਿਸ ਨੂੰ ਫੋਰਥ ਕਲਾਸ ਦਾ ਕੈਂਸਰ ਹੈ ਉਹਦੇ ਕੋਲ ਖਲੋ ਕੇ ਕੈਂਸਰ ਭਾਗ ਜਾ ਭਾਗ ਜਾ ਕਹਿ ਕੇ ਕੈਂਸਰ ਠੀਕ ਹੁੰਦਾ ਦਿਖਾ ਦਿੰਦੇ ਨੇ। ਇਤਨਾ ਸ਼ਰਮਸਾਰ ਪ੍ਰਦਰਸ਼ਨ ਅੰਧ ਵਿਸ਼ਵਾਸ ਦਾ ਤੇ ਕੋਈ ਤਰਕਸ਼ੀਲ ਬੋਲ ਕੇ ਰਾਜੀ ਨਹੀਂ ਤੇ ਤਰਕ ਦੀ ਕਸੌਟੀ ਤੇ ਹਰ ਗੱਲ ਕਰਨ ਵਾਲੇ ਸਾਡੇ ਸਿੱਖ ਮਤ ਦੇ ਪ੍ਰਚਾਰਕ ਵੀ ਤਿਆਰ ਨਹੀਂ। ਮੈਨੂੰ ਲੱਗਦਾ ਕਿ ਇਹਨਾਂ ਤਰਕਸ਼ੀਲਾਂ ਨੂੰ ਤੇ ਇਹਨਾਂ ਸਾਰੇ ਵਿਦਵਾਨਾਂ ਨੂੰ ਤੇ ਇਹਨਾਂ ਪਖੰਡੀਆਂ ਦੀ ਨਜ਼ਰ ਤੇ ਨਹੀਂ ਲੱਗ ਗਈ। ਸਾਰਿਆਂ ਦਾ ਸਾਧ ਸੰਗਤ ਜੀ, ਸਾਡਾ ਸਾਰਿਆਂ ਦਾ ਇੱਕ ਇਖਲਾਕੀ ਫਰਜ਼ ਹੈ, ਇਸ ਦੇ ਖਿਲਾਫ ਸਾਰੇ ਲਾਮਬੰਦ ਹੋਈਏ, ਇਸ ਦੇ ਖਿਲਾਫ ਖੜੇ ਹੋਈਏ, ਜਿਹੜੇ ਪਰਿਵਾਰ ਦੇ ਪਰਿਵਾਰ ਉਜੜ ਰਹੇ ਨੇ ਤਾਂ ਕਿ ਉਹ ਪਰਿਵਾਰ ਉਜੜਨ ਤੋਂ ਬਚ ਜਾਣ, ਲੋਕੀ ਕੁਰਾਹੇ ਪੈਣ ਤੋਂ ਬਚ ਜਾਣ। ਇਹ ਸਾਡਾ ਸਾਧ ਸੰਗਤ ਧਾਰਮਿਕ ਫਰਜ਼ ਵੀ ਹੈ, ਸਾਡਾ ਇਖਲਾਕੀ ਫਰਜ਼ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।